ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਆਪਣਾ YouTube channel Gurniwaz Deep Singh. Request, ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਨਾਲ ਲੱਗਦਾ ਬੈਲ ਆਈਕਨ ਦਾ ਬਟਨ ਆਲ ਤੇ ਸਿਲੈਕਟ ਕਰ ਲਿਓ ਤਾਂ ਜੋ ਆਪਣੀ ਆਉਣ ਵਾਲੀ ਅਪਡੇਟ ਤੁਹਾਨੂੰ ਮਿਲ ਸਕੇ। ਅੱਜ ਦਾ ਵਲੌਗ ਆਪਣਾ ਬਹੁਤ ਹੀ ਖਾਸ ਹੈ ਜੀ। ਅੱਜ ਆਪਣੇ ਪਲਾਟ ਦੀ ਸ਼ੁਰੂਆਤ ਕੀਤੀ ਆਪਾਂ ਮਹਾਰਾਜ ਦਾ ਨਾਮ ਲੈ ਕੇ। ਦੇਖਦੇ ਹਾਂ ਅੱਜ ਦਾ ਵਲੌਗ ਆਪਣਾ ਕਿਸ ਤਰ੍ਹਾਂ ਦਾ ਨਿਕਲ। ਲਓ ਵੀ ਮਿੱਤਰੋ, ਇੱਟ ਆ ਗਈ ਆਪਣੀ। ਇੱਧਰ ਨੀਆਂ ਨੂਆਂ ਪੁੱਟਤੀਆਂ, ਹੋ ਗਈ ਤਿਆਰੀ। ਬਾਬੇ ਨੂੰ ਕਿਹਾ, ਘੰਟੇ ਕੁ ਦਾ ਟਾਈਮ ਦਿੱਤਾ ਹੈ। ਫਿਰ ਬਾਬੇ ਕੋਲ ਅਰਦਾਸ ਕਰਾ ਕੇ ਤੇ ਨੀਂਹ ਰੱਖ ਦੇਣੀ, ਆਪਣਾ ਕੰਮ ਸਟਾਰਟ ਹੋ ਜਾਣਾ ਫਿਰ। ਨੀਆਂ ਵੀ ਘੱਟੋ ਘੱਟ 7-8 ਫੁੱਟ ਡੂੰਘੀਆਂ ਠਾਣ। ਰੇਤਾਂ ਦਾ ਟਿੱਪਰ ਮੰਗਾਇਆ ਕਾਲੀ ਦਾ ਹੀ, ਵੱਡਾ ਟਿੱਪਰ ਹੀ। ਲਓ ਜੀ, ਆਹ ਰੇਤ ਆਪਣੀ। ਟਿੱਪਰ ਹੀ ਮੰਗਾ ਲਿਆ ਇਹ। ਆਹ ਆਪਣੀ ਕਲਮਨੀ ਜੇ। ਅੱਜ ਕੰਮ ਜਾਣੀ ਕਿ ਸਟਾਰਟ ਹੋ ਗਿਆ ਆਪਣਾ। ਇੱਧਰ ਅਰਸ਼ ਦੇ ਮਾਮਾ ਬੈਠਾ। ਹਾਂ ਅਰਸ਼।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ, ਵਧੀਆ।
ਕੀ ਆਖਣ ਡਿਆ?
ਕਹਿ ਦੇਣਾ ਉਹਨੂੰ ਇੱਟ ਦਾ।
ਕਿਹਨੂੰ?
ਆ ਇੱਥੋਂ ਵਾਲੇ ਨੂੰ।
ਕਿਹਾ ਵਾ, ਆਉਣ ਡਿਆ ਹੋਵੇ।
ਉਹ ਵੀ ਤਾਂ ਉਹਦਾ ਛੱਡ ਕੇ ਨਾ ਇੱਥੇ ਥੱਲੇ ਲੱਗ ਜਾਂਦੀ ਉਹ।
ਉਹ ਥੱਲੇ ਲਾਵਾਂਗੇ, ਆਹ ਉੱਤੇ ਲੱਗ ਜੂਗੀ, ਆ ਟੱਬਲ ਵਧੀਆ ਵਾ। ਉਹ ਖਿੰਗਰ ਖਿੰਗਰ ਨੀਆਂ ਜੀ ਲਾਉਣੀ ਆ।
ਆਹੋ, ਉਹ ਲੱਗ ਜੂ ਥੱਲੇ ਤੇ, ਆਹ ਇੱਥੇ ਲੱਗ ਜੂ।
ਤੇ ਮਿੱਤਰੋ, ਇੱਟ ਉੱਟ ਸਾਰਾ ਕੁਝ ਆਪਣਾ ਆ ਗਿਆ, ਮਾਤਾ ਹੋਣੀ ਵੀ ਆ ਗਈਆਂ ਵਾ। ਤੇ ਹੁਣ ਬਾਬੇ ਦੀ ਵੇਟ ਕਰਨੇ, ਬਾਬਾ ਵੀ ਆ ਗਿਆ। ਤੇ ਫਿਰ ਲੱਗੇ ਕੰਮ ਸਟਾਰਟ ਕਰਨ ਅਰਦਾਸ ਕਰਕੇ। ਮਾਤਾ ਹੋਣਾਂ ਨੂੰ ਲੱਗੇ ਹੁਣ ਬਹਾਉਣ, ਮੈਂ ਕਿਹਾ ਤੁਸੀਂ ਦਫ਼ਤਰ 'ਚ ਬਹਿ ਜਾਓ, ਧੁੱਪ ਬੜੀ। ਨਵਾਜ਼ ਵੀ ਆ ਗਿਆ। ਕਿੰਨੇ ਵਜੇ ਤੁਰੇ ਹੋ?
ਅਸੀਂ ਤੁਰੇ 12 ਵਜੇ।
ਨਵਾਜ਼।
ਲਓ ਜੀ, ਆ ਗਏ ਆਪਾਂ ਨਵੇਂ ਪਲਾਟ 'ਚ। ਮਿਸਤਰੀ ਸਾਹਿਬ। ਹਾਂਜੀ ਦੀਪੂ ਜੀ, ਕੀ ਕਰਨ ਦੇ?
ਉਹ ਨਹੀਂ, ਬਸ ਹੁਣ ਅਰਦਾਸ ਕਰਾਉਣੀ ਬਾਬੇ ਤੋਂ, ਕਰਾ ਕੇ ਅਰਦਾਸ ਤੇ ਫਿਰ
ਓਕੇ। ਫੀਤਾ ਫੜ।
ਮਿਸਤਰੀ ਡਿਆ ਨਿਸ਼ਾਨੀਆਂ ਲਾਉਣ ਨਾ।
ਪੱਖੇ ਥੱਲੇ ਲੈ ਜਾ ਇਹਨੂੰ।
ਤੇ ਬੱਜਰੀ ਦਾ ਕੀ ਆਂਹਦੇ ਆ?
ਬੱਜਰੀ ਮੈਂ ਕਿਹਾ ਸਟਾ ਲਾਂਗੇ ਸ਼ਾਮਾਂ ਨੂੰ ਜਾਂ ਕੱਲ੍ਹ ਨੂੰ।
26 ਫੁੱਟ ਜਾਣਾ ਤੁਹਾਡਾ? ਬਾਹਰੇ ਬਾਹਰ ਹੋਣਾ।
ਅੱਛਾ, ਕੱਲ੍ਹ ਨੂੰ ਆਂਹਦੇ ਆ।
ਛੱਡੀ ਨਾ ਚੰਗਾ, ਕੱਸ ਕੇ ਰੱਖੀਂ ਕੀਤਾ।
ਉਹ ਭਾਵੇਂ ਉੱਥੇ ਲਵਾ ਲਾਂਗੇ ਉਹਨਾਂ ਦੇ, ਉਹ ਸਾਹਮਣੇ ਜੱਸੇ ਵਾਲੇ ਪਲਾਟ 'ਚ, ਹਨਾ? ਤਰਪਾਲ ਜਿਹੜੀ ਉਹ ਤਰਪਾਲ ਪਾ ਕੇ ਥੱਲੇ ਤੇ ਚੱਲ।
ਪੂਰਾ ਖਿੱਚ ਕੇ।
ਰੇਤਾ ਆ ਗਈ ਆ, ਬੱਜਰੀ ਰਹਿ ਗਈ, ਉਹ ਕੱਲ੍ਹ ਨੂੰ ਆਊਗੀ। ਜਿਹੜੀ ਆਪਾਂ ਇੱਟਾਂ ਉੱਟਾਂ ਸੁੱਟੀਆਂ ਸੀ, ਉਹ ਕੱਢ ਲਈਆਂ ਵਿੱਚੋਂ ਫਿਰ?
ਨਹੀਂ, ਉਹ ਆਂਹਦਾ ਕੱਢ ਲਾਂਗੇ ਵੀ।
ਉਹ ਮਿੱਟੀ ਜਦੋਂ ਨਿਕਲਦੀ ਜਾਣੀ ਨਾ, ਨਾਲੇ ਨਾਲ।
ਅੱਛਾ, ਅੱਛਾ, ਠੀਕ।
ਲਓ ਜੀ, ਬਾਬੇ ਜੀ ਕਰਨ ਲੱਗੇ ਅਰਦਾਸ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਇ ਨਾਉ ਨ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਨੰਦ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਦੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆ ਦੇ ਤੇ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਕਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਹਾਜ਼ਰ ਨਾਜ਼ਰ ਜਾਣੀ ਜਾਣ ਪਾਤਸ਼ਾਹ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਪਾਤਸ਼ਾਹ, ਆਪ ਜੀ ਦੀਆਂ ਬਖਸ਼ਿਸ਼ਾਂ ਸਦਕਾ ਆਪ ਜੀ ਦੇ ਦਰ ਘਰ ਦੇ ਸੇਵਕ ਭੈਣ ਜੀ ਸ਼ਰਨਜੀਤ ਕੌਰ ਪਾਤਸ਼ਾਹ ਜੀਓ, ਜੋ ਕਿ ਆਪ ਜੀ ਦੀਆਂ ਬਖਸ਼ਿਸ਼ਾਂ ਹੋਈਆਂ ਨੇ, ਆਪ ਜੀ ਰਿਹਾਇਸ਼ੀ ਪਾਤਸ਼ਾਹ ਜੀਓ ਮਹਿਲ ਉਸਾਰਨ ਜਾ ਰਹੇ ਨੇ। ਪਾਤਸ਼ਾਹ ਜੀਓ ਕੋਠੀ ਉਸਾਰਨ ਜਾ ਰਹੇ ਨੇ। ਪਾਤਸ਼ਾਹ ਜੀਓ ਨੀਂਹ ਰੱਖ ਰਹੇ ਨੇ। ਸਮੂਹ ਸੇਵਕ ਪਰਿਵਾਰ ਹਾਜ਼ਰ ਹੈ ਜੋ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈ ਰਹੇ ਨੇ। ਪਾਤਸ਼ਾਹ ਜੀ ਕਿਰਪਾ ਕਰਨੀ, ਸੇਵਕਾਂ ਦੇ ਕਾਰਜ ਜੋ ਆਰੰਭ ਕਰ ਰਹੇ ਨੇ, ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਕਾਰਜਾਂ ਨੂੰ ਸੰਪੂਰਨ ਕਰਨਾ। ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਠੇਕੇਦਾਰ, ਮਿਸਤਰੀ, ਮਜ਼ਦੂਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀਓ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਬਖਸ਼ਿਸ਼ਾਂ ਕਰਨੀਆਂ ਪਾਤਸ਼ਾਹ ਜੀ, ਅੰਗ ਸੰਗ ਸਹਾਈ ਹੋਣਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਪਾਤਸ਼ਾਹ, ਬਖਸ਼ਿਸ਼ਾਂ ਕੀਤੀਆਂ ਨੇ, ਅਗਾਂਹ ਵਾਸਤੇ ਵੀ ਆਪਣੀ ਮਿਹਰ ਬਣਾਈ ਰੱਖਣਾ। ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨਾ, ਸੇਵਕਾਂ ਦੇ ਕਾਰਜ ਰਾਸ ਕਰਨੇ, ਸੰਪੂਰਨਤਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ। ਪਰਿਵਾਰ ਦੀ ਸੁਖ ਸ਼ਾਂਤੀ, ਤੰਦਰੁਸਤੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਆਪਸੀ ਪਿਆਰ ਇਤਫਾਕ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਿੱਚ ਰੱਖਣਾ ਪਾਤਸ਼ਾਹ ਜੀਓ। ਇਸਾਂ ਖੁਸ਼ੀਆਂ ਮਨੋਰਥਾਂ ਨੂੰ ਮੁੱਖ ਰੱਖਦੇ ਹੋਏ ਸੇਵਕ ਪਰਿਵਾਰ ਵੱਲੋਂ ਮਿਸ਼ਟਾਨ ਦਾ ਪ੍ਰਸ਼ਾਦ ਹਾਜ਼ਰ ਹੋਇਆ, ਬੇਅੰਤ ਮਾਇਆ ਅਰਦਾਸ ਹੋਈ ਹੈ। ਪਾਤਸ਼ਾਹ ਜੀ ਕਿਰਪਾ ਕਰਨੀ, ਸੇਵਕ ਪਰਿਵਾਰ ਦੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਕਿਰਤ ਕਮਾਈਆਂ ਨੂੰ ਸਫਲੀ ਕਰਨਾ। ਪਾਤਸ਼ਾਹ ਜੀ ਕਰੋ ਕਿਰਪਾ, ਕਰੋ ਕਿਰਪਾ ਪਾਤਸ਼ਾਹ ਜੀ, ਨੀਂਹ ਰੱਖੀ ਜਾਵੇ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜਿੱਦਾਂ ਤੁਹਾਨੂੰ ਪਤਾ ਤੇ ਹੈਗਾ ਫੇਰ ਇੱਥੇ ਇੰਨੇ ਜਾਣੇ ਉੱਥੇ।
ਚੱਲ ਕੋਈ ਨਹੀਂ, ਚਲੋ ਭਾਈ, ਆਪਾਂ
ਕੋਈ ਇੱਥੇ ਕਰਿਆਨੇ ਦੀਆਂ ਦੁਕਾਨਾਂ ਇੱਥੋਂ।
ਜਾ ਲੈ ਆ ਯਾਰ, ਜਾ ਮੰਮੀ ਨੂੰ ਫੜਾ ਦੇ ਮੁੰਡਾ।
ਚਲੋ।
ਅਰਸ਼ ਕਿੱਥੋਂ ਲਿਆਊਗਾ ਤੁਰ ਕੇ ਜਾ।
ਬੋਲੇ ਸੋ ਨਿਹਾਲ, ਸਤਿ ਸ੍ਰੀ। ਤਾਂ ਰਹਿਣ ਦੋ ਹੁਣ ਗੁਰੂ ਪਾ ਆ ਫੜ, ਮੈਂ ਵੰਡ ਦੇ, ਮੈਂ ਵੰਡ ਦਿੰਦਾ। ਰੱਖੀ ਇੱਟ। ਆਓ ਜੀ, ਆ ਲਾਗੇ ਹੁਣ ਬਸ ਕਰੋ ਹੁਣ ਅੱਜ।
ਰਹਿਣ ਦੋ, ਆ ਜਾਓ ਹੁਣ।
ਹੁਣ ਰੱਖੀ ਜੀ। ਆਓ ਹੁਣ।
ਉਦਾਂ ਹੀ ਆ ਗਏ ਮੂੰਹ ਚੁੱਕ।
ਚਲੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਆਓ ਭਾਊ ਜੀ। ਲੋ।
ਨਿੱਕੇ ਵਧਾਈ ਹੋਏ, ਗੁਰਨਿਵਾਜ ਵਧਾਈ ਹੋਏ, ਜੱਸ ਵਧਾਈ ਹੋਏ।
ਆ ਜਾਓ ਬਾਊ ਜੀ, ਆ ਜਾਓ ਛੇਤੀ ਇੱਧਰ। ਜੇ ਦੋ ਲੈਣੇ, ਦੋ ਲੈ ਲਿਓ, ਕੋਈ ਨਹੀਂ।
ਮੂੰਹ ਚੁੱਕ ਕੇ ਤੇ ਆ ਗਏ। ਨਾਜੂ।
ਨਾਜੂ, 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 ਵਧਾਈ ਹੋਵੇ।
ਹਾਂ ਨਾਜੂ।
ਮੰਮੀ ਆਂਦੀ ਜਾਊਂ ਇੱਧਰ।
ਕੀ ਕਰੀ ਜਾਂਦੇ ਤੁਸੀਂ?
ਸਵੇਰੇ ਆਂਦੇ 6 ਵਜੇ ਆਏ ਨਾ।
ਚੰਗਾ ਸਗੋਂ ਵਧੀਆ ਆ ਕੇ, ਵਧੀਆ ਆ ਕੇ।
ਟਾਈਮ ਨਾਲ ਫਿਰ ਠੰਡੇ ਠੰਡੇ ਆਣ ਕੇ ਕੰਮ ਕਰਨੇ।
ਵਧੀਆ, ਹੁਣ ਕੀ ਬਾਹਰ ਚੱਲੇ ਆ?
ਹਾਂ, ਛੁੱਟੀ ਕਰਨੀ ਕਰਨੀ, ਕਦੋਂ ਦੇ ਆਏ ਆ।
ਵਧੀਆ ਨਾ।
ਸਤਿ ਸ਼੍ਰੀ ਅਕਾਲ ਜੀ।
7:30 ਵਜੇ ਦੇ ਆਏ ਅੱਜ ਮੈਂ।
ਤੜਕੇ?
ਤੜਕੇ।
ਹੁਣ 6 ਵਜੇ ਆਉਣਾ ਨਾ।
ਸਵੇਰੇ 6 ਵਜੇ।
ਟਿੱਪਰ ਰੇਤਾਂ ਵਾਲੇ ਨੂੰ ਮੈਂ ਕਰਤਾ ਫੋਨ, ਰੇਤਾਂ ਦਾ ਬਜਰੀ ਵਾਲੇ ਨੂੰ ਕਰਤਾ ਫੋਨ, ਓਸੇ ਨੂੰ ਜਿਹੜਾ ਆ ਸੁੱਟ ਕੇ ਗਿਆ, ਆਂਦਾ ਭਾਜੀ ਸਵੇਰੇ 9 ਵਜੇ ਆਂਦਾ ਤੁਹਾਡੇ ਕੋਲ ਇੱਥੇ ਆ ਜਾਊ।
ਆਪਾਂ ਚੱਲ ਜਾਂਗੇ ਸਰੀਏ ਵੱਲ।
ਮੈਂ ਉਹਦੀ ਗੱਲ ਕਰਨੀ ਆ।
ਕਿਹਦੀ?
ਸਰੀਏ ਵੱਲ ਸਵੇਰੇ ਚੱਲ ਜਾਂਗੇ ਨਾ ਆਪਾਂ।
ਅੰਮ੍ਰਿਤਸਰ ਨਾਲੋਂ ਜਾਂ ਇੱਧਰ ਚੱਲ ਜਿਓ ਤੇ ਜਾਂ ਇੱਧਰ ਚੱਲ।
ਨਹੀਂ, ਗਹਿਰੀ ਜਾਵਾਂਗੇ ਸਵੇਰੇ, ਗਹਿਰੀਓਂ ਪਤਾ ਕਰ।
ਆਹੋ ਆਹੋ, ਸਾਰਾ ਕਰ ਕਰਾ ਕੇ ਤੇ ਸਵੇਰੇ ਆਪਾਂ ਸਾਰਾ ਸਟਾ ਲੈਣਾ। ਸਵੇਰ ਦਾ ਦਿਨ।
ਉਹ ਪਤਾ ਕੀ ਆਂਦਾ ਮਿਸਤਰੀ ਹੁਣ, ਉਹ ਆਂਦਾ ਜੇ ਸਰੀਆ ਤੇ ਸਟਾ ਲੋਗੇ ਨਾ, ਤੇ ਜਿੱਦਾਂ ਨਹੀਂ ਟੋਏ ਜੇ ਇੱਧਰ ਉਹ ਆਂਦਾ ਜਿੱਦਾਂ ਉਹ ਖੁੱਡੇ ਜਿਹੇ ਵਿੱਚ ਜੇ ਐਂ ਕਰਕੇ ਤੇ ਆਂਦਾ ਮੈਂ ਵਿੱਚ ਚੰਗੀ ਤਰ੍ਹਾਂ ਐਂ ਕਰ ਦੂੰਗਾ ਸਾਰਾ।
ਪੱਕੇ ਹੋਏ ਨੇ ਨਾ ਥੱਲੇ।
ਆਹੋ ਸਰ।
ਉਹ ਆਪਣਾ ਹੀ ਆ, ਮਜ਼ਬੂਤੀ ਹੋ ਜਾਊਗੀ ਹੁਣ ਤੋਂ ਹੀ।
ਸਾਰਿਆਂ ਨੂੰ ਰਿਕੁਐਸਟ, ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਪਲਾਸ? ਪਲਾਸ ਤੁਹਾਨੂੰ ਦਿੱਤਾ ਸੀ ਵੀਰ ਜੀ।
ਸਵੇਰੇ ਦੀਪੂ ਇੱਧਰ ਇੱਟ ਇੱਧਰ ਲਵਾਵਾਂਗੇ।
ਹਾਂ ਅਰਸ਼, ਕੀ ਕਰਨ ਡਿਆ ਤੂੰ? ਸ਼ਟਰ ਬੰਦ ਕਰ ਦੇਣਾ ਸੀ ਦਫ਼ਤਰ ਦਾ। ਲਓ ਵੀ ਉਹ ਮਿਸਤਰੀ ਕਰ ਗਏ ਜੇ ਚਿੱਕੜ ਈ। ਮੈਂ ਆਖਿਆ ਵੀ, ਮੈਂ ਕਿਹਾ ਆਹ ਰੇਤਾਂ ਸਾਰੀ ਜਿੰਨੀ ਵੀ ਆ ਚੁੱਕ ਕੇ ਤਾਂਹ ਕਰ ਜਿਓ, ਗਾਂਹ ਲੰਘਣਾ ਹੁੰਦਾ ਵਾ। ਅਰਸ਼, ਤੂੰ ਕਰਨ ਡਿਆ ਏ? ਲੈ, ਤੂੰ ਬੜਾ ਕੱਲਾ ਸਾਈਡ ਜਾ ਕੇ ਖਲੋਤਾ ਵਾ। ਕੀ ਚੱਕਰ, ਇੱਥੇ ਕੱਲਾ ਆਇਆ ਖਲੋਤਾ ਵਾ? ਤੂੰ ਨਹੀਂ ਗਿਆ ਘਰੇ?
ਜਾਣਾ ਮੈਂ, ਰੁਕ ਜੀ 2 ਮਿੰਟ।
ਹੈਂ?
ਮੈਂ ਰੁਕ ਜੀ।
ਨਿਬੜ ਗਿਆ ਨਾ ਬਾਬਾ, ਇਹ ਕੰਮ ਖਿੱਚਿਆ ਉਹਨਾਂ ਅੱਜ। ਲਓ ਵੀ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੌਗ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਲੱਗਦਾ ਬੈਲ ਆਈਕਨ ਦਾ ਬਟਨ ਆਲ ਤੇ ਸਿਲੈਕਟ ਕਰ ਲਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਕਿਸੇ ਨੈਕਸਟ ਵਲੌਗ 'ਚ। ਧੰਨਵਾਦ ਜੀ।